ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗਿਆ, ਫਾਰਮ ਚੋਂ ਬਣਾਉਣ ਲੱਗਿਆ। ਫਾਰਮ ਦੇ ਵਿੱਚ ਬਾਈ ਕੋਲੇ ਦੋ ਗਾਵਾਂ ਵਿਕਾਊ ਆ, ਦੋਨੇ ਬਾਈ ਗੱਭਣਾਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਜੀ।
ਵਧੀਆ।
ਪੂਰੇ ਵਧੀਆ ਜੀ, ਚੜ੍ਹਦੀ ਕਲਾ।
ਕਿਵੇਂ ਚੱਲਦਾ ਕੰਮ ਕਾਰ?
ਪੂਰਾ ਵਧੀਆ ਜੀ, ਇੱਕ ਨੰਬਰ ਆ, ਪੂਰਾ ਵਧੀਆ ਜੀ।
ਵਧੀਆ ਚੱਲੀ ਜਾਂਦਾ। ਨਾਮ ਤੇ ਐਡਰੈਸ ਬੋਲ।
ਨਾਮ ਬਈ ਮੇਰਾ ਜਸ਼ਨਪ੍ਰੀਤ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੰਬਰ ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ, ਗੁਰਦੁਆਰੇ ਦੇ ਬੈਕ ਸਾਈਡ ਆਪਣੇ ਫਾਰਮ ਆ ਗਏ, ਨੈਣਿਆ ਰੋਡ ਤੇ।
ਹੂੰ ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ
ਇੱਧਰ ਗੁਰੂ ਘਰ ਆ ਗਿਆ ਹਨਾ। ਠੀਕ ਆ ਬਾਈ, ਗੁਰੂ ਘਰ ਦੀ ਬੈਕ ਸਾਈਡ ਬਾਈ ਦੇ ਫਾਰਮ ਆ ਗਏ ਨੈਣੇ ਵਾਲਾ ਰੋਡ ਤੇ।
ਹਾਂ ਬਾਈ, ਹਾਂ ਬਾਈ,
ਮੋਬਾਈਲ ਨੰਬਰ ਜਿਹੜਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂ।
ਤੇ ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਪਲੂਣ ਸੂੰਦੀ ਆ ਜੀ, ਦੰਦੋਂ ਦੋ ਦੰਦ, ਠੰਡੀ ਸੀਲ ਬੱਚੀ ਦੇਖ ਲਈ ਅੰਦਰ ਦੇਖ।
ਪਲੂਣ ਲੈ, ਠੰਡੀ ਦੇਖੋ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਨਹੀਂ ਪਲੂਣ ਬੱਚੀਆਂ ਐ ਭਾਉਂਦੀਆਂ ਨਹੀਂ ਬਾਈ ਕਿਸੇ ਨੂੰ ਯਾਰ।
ਸਹੀ ਗੱਲ ਆ ਬਾਈ।
ਇਹ ਬਰੀਡਾਂ, ਜਿਹੜੇ ਬਰੀਡ ਦਾ ਬਾਈ ਮੁੱਲ ਪੈਂਦਾ ਗਾ ਨਾ, ਮੇਰੀ ਗੱਲ ਆ।
ਹੂੰ ਸਹੀ ਗੱਲ ਆ। ਲੇਵਾ ਕਮਾਲ ਦਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਗੁਲਾਬੀ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਲੈ ਨਾਲੇ ਬਾਈ ਚਵਾਈ ਨੂੰ ਬਾਹਲੇ ਚੰਗੇ ਹੋਣਗੇ ਥਣ ਤਾਂ ਬਾਹਲੇ ਚੰਗੇ, ਮਸੀਂ ਭਾਲਦੇ ਆ ਰਹੇ ਥਣ ਤਾਂ।
ਸਹੀ ਗੱਲ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਪਹਿਲਾ ਸੂਆ, ਦੋ ਦੰਦ, ਦੋ ਦੰਦ।
ਦੋ ਦੰਦ ਬਾਈ, ਦੋ ਦੰਦ, ਇਹ ਨਾਲ ਦੋ ਦੰਦ ਹਲੇ।
ਠੀਕ ਆ। ਕੱਦ ਫੁੱਲ ਆ, ਫੁੱਲ ਬਰੀਡ ਆ, ਸਮੀ ਪਲੀ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ।
ਬਾਕੀ ਰਾਜੀ ਆ, ਸਮੀ ਪਲੀ ਵੀ ਚੰਗੀ ਆ ਨਾ, ਚੰਗੇ ਘਰੋਂ ਆਈ ਵੀ ਵਹਿੜ ਆ ਯਾਰ।
ਹੂੰ ਕਿੰਨ
ਹੁਣ ਗੱਲ ਸੁਣ ਬਾਈ ਜੋਗਿੰਦਰ, ਹੁਣ ਆਪਾਂ ਆਈਂ ਕਿਹਨੂੰ ਕਹੀਏ ਫਾਰਮ ਚੋਂ ਲਿਆਂਦੀ ਆ, ਜਿਹੜੀ ਚੀਜ਼ ਆਪਾਂ ਫਾਰਮ ਚੋਂ ਲਿਆਂਦੇ ਉਹ ਦੱਸਾਂਗੇ ਵੀ ਆਹ ਚੀਜ਼ ਫਾਰਮ ਚੋਂ ਆਈ ਵੀ ਆ।
ਠੀਕ ਆ ਬਾਈ,
ਹਾਂ, ਆਹ ਵਹਿੜ ਆਪਣੇ ਘਰੋਂ ਲੈਤੀ ਆ, ਉਹ ਵੀ ਵਹਿੜ ਘਰੋਂ ਲੈਤੀ ਵੀ ਆ।
ਠੀਕ ਆ ਬਾਈ।
ਹਾਂ
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਬਈ ਐਸਟੀਮੇਟ ਨਹੀਂ ਬਾਈ, ਆਪਾਂ ਨੂੰ ਮਾਲਕਾਂ ਨੇ ਕਹਿ ਕੇ ਦਿੱਤਾ ਇਹਨਾਂ ਨੂੰ ਲੈਤੀ ਆ।
ਹੂੰ
ਉਹ ਕਹਿੰਦੇ ਮੰਨ ਕੇ ਚਲੋ ਵੀ ਤੇਈ ਚੌਵੀ ਲੀਟਰ ਦੁੱਧ ਦੇ ਦੂਗੇ, ਆਪਾਂ ਮੰਨ ਕੇ ਚਲੋ ਵੀ ਵੀਹ ਮੰਨ ਕੇ ਲੈਤੀ ਆ।
ਠੀਕ ਆ ਬਾਈ।
ਸਹੀ ਮਿਹਨਤ ਦੀ ਗੱਲ ਹੈ ਜਿਹੜੀ ਵੀਹ ਲੀਟਰ ਮੰਨ ਕੇ ਕਿਹੜਾ ਬੰਦਾ ਮਰਜ਼ੀ ਲੈ ਜੇ, ਗਾਰੰਟੀ ਵਾਲਾ ਕੰਮ ਆ, ਬੰਦਾ ਦੇਖਭਾਲ ਕਰੇ ਗਾਂ ਦੀ ਵਧੀਆ, ਗਾਂ ਦੁੱਧ ਵੀਹ ਲੀਟਰ ਬਾਈ, ਉਹਨੂੰ ਕੋਈ ਖਾਸ ਗੱਲ ਨਹੀਂ।
ਵੀਹ ਲੀਟਰ ਦੁੱਧ ਬਾਈ ਕਹਿੰਦਾ ਮੰਨ ਕੇ ਆਪਾਂ ਖਰੀਦੀ ਆ। ਹੂੰ
ਹਲੇ ਹਫ਼ਤਾ ਲੈਂਦੀ ਆ ਬੱਚੀ, ਇੱਥੇ ਇੱਥੋਂ ਬੰਨ ਨੇ ਮੈਂ ਪੂਰਾ ਡਬਲ।
ਹੂੰ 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 ਸਹੀ ਗੱਲ ਆ ਬਾਈ, ਕੁਆਲਿਟੀ ਬਹੁਤ ਚੰਗੀ ਆ ਲੇਵੇ ਦੀ।
ਹਾਂ ਬਾਕੀ ਫੇਸ ਦੀ ਕੁਆਲਿਟੀ ਦਿਖਾ ਦੇ ਬਾਈ ਜੋਗਿੰਦਰ,
ਹੂੰ ਫੇਸ ਬੜਾ ਚੰਗਾ, ਬਿਊਟੀ ਬਹੁਤ ਚੰਗੀ ਆ, ਦੰਦਾਂ 'ਚ ਬੈੜ ਆ, ਪਹਿਲਾ ਸੂਆ, ਬੈੜ ਅੰਗ, ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਬਾਦੀ ਪੂਰੀ ਚੰਗੀ ਆ।
ਦੇਖ ਬਾਈ ਬਹੁਤ ਠੰਡੀ ਸੀਲ ਆ, ਕੋਈ ਇਹੋ ਜਿਹੀ ਤਾਂ ਗੱਲ ਹੀ ਹੈ ਨਹੀਂ ਯਾਰ। ਲੈ ਉਹਦਾ ਊਂ ਡਰ ਜੇ ਡਰ ਜੇ ਲੈ, ਨਹੀਂ ਐ ਕੋਈ ਚੱਕਰ ਹੀ ਹੈ ਨਹੀਂ ਬਾਈ ਨੂੰ, ਤਾਂ ਕੁਆਲਟੀਆਂ ਬਾਈ ਯਾਰ, ਚੀਜ਼ਾਂ ਦੇ ਮੁੱਲ ਪੈਂਦੇ ਹਨਾ ਬਾਈ।
ਹੂੰ ਸਹੀ ਗੱਲ ਆ। ਲੈ ਬਾਈ, ਕੀ ਮੁੱਲ ਇਹਦਾ ਜਾਇਜ਼ ਆ?
ਜਾਇਜ਼ ਜਿਹਾ ਮੁੱਲ ਇੱਕ ਗੱਲ ਹੀ ਕਰੂੰਗਾ, ਕੋਈ ਘਟਾ ਵਧਾ ਵਾਲਾ ਕੰਮ ਨਹੀਂ। ਮੈਂ ਕਹਿੰਦਾ ਮੈਂ ਲੱਖ ਲੈਣਾਗਾ, ਠੀਕ ਆ, ਪਚਾਨਵੇਂ ਹਜ਼ਾਰ ਰੁਪਈਆ ਵੱਟਣਾ ਬਾਈ ਇਹਦਾ।
ਹੂੰ ਬਹੁਤ ਠੀਕ ਆ ਬਾਈ, ਜਮਾਂ ਜਾਇਜ਼ ਮੁੱਲ, ਪਚਾਨਵੇਂ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂ ਜਾਇਜ਼ ਆ ਬਾਈ ਯਾਰ ਜਮਾ। ਹੁਣ ਮੈਂ ਤਾਂ ਇੱਕ ਪੰਜ ਮੁੱਲ ਕਰ ਲੈਂਦਾ, ਐਂ ਕਰ ਲੈਂਦਾ, ਉਹ ਚੀਜ਼ ਦਾ ਸਵਾਦ ਨਹੀਂ, ਮਾਲ ਮੁੱਲ ਵਿਕਣਾ ਬਾਈ ਜਿਹੜੀ ਚੀਜ਼ ਹੈਗੀ ਆ।
ਹੂੰ ਸਹੀ ਗੱਲ ਆ ਬਾਈ, ਸਹੀ ਗੱਲ।
ਹਾਂ
ਅੱਗੇ ਦੋ ਨੰਬਰ ਤੇ ਕਿਹੜਾ ਸੂਆ ਵੀਰੇ?
ਹਾਂ ਬਾਈ। ਬਾਈ ਦੂਜਾ ਸੂਆ ਰੀਜਨਲ ਦੰਦੋਂ ਵੀ ਛੇ ਦੰਦ ਦੀ ਹੋਊਗੀ।
ਛੇ ਦੰਦ ਹੋਊਗੀ ਬਾਈ ਕਹਿੰਦਾ, ਦੂਜਾ ਸੂਆ।
ਹਾਂ, ਥੋੜੀ ਡਰਦੀ ਆ, ਊਂ ਠੰਡੀ ਸੀਲ ਇੰਨੀ ਆ ਬਾਈ ਯਾਰ, ਕੋਈ ਚੱਕਰ ਹੀ ਹੈ ਨਹੀਂ ਬੱਛੀ ਨੂੰ। ਊਂ ਮਾੜਾ ਜਿਹਾ ਹੱਥ ਲਾਏ ਤੋਂ ਡਰਦੀ ਆ, ਆਪਣੇ ਕੋਲੇ ਅੱਜ ਹੀ ਆਈ ਆ ਤਾਜੀ, ਮੈਂ ਕਿਹਾ ਹੁਣੀ ਲਾਹੀ ਆ।
ਹੂੰ ਥੋੜਾ ਕੈਮਰੇ ਤੋਂ ਵੀ ਜਗਦੀ ਆ ਥੋੜੀ।
ਹਾਂ, ਠੰਡੀ ਸੀਲ ਦੀ ਬਾਈ ਗਾਰੰਟੀ, ਉਹ ਬੰਦਾ ਆ ਜੇ ਇੱਥੇ ਹੱਥ ਪੱਲਾ ਫੇਰ ਲੇ ਹਨਾ, ਉਹਦਾ ਬੱਚੀ ਨੇ ਜੀ ਨਹੀਂ ਲਾਇਆ ਤਾਂ ਕਰਕੇ ਵਾਲੇ ਹੁਣੀ ਲਾਹੀ ਆ, ਤਾਂ ਹੀ ਉਤਲੇ ਹੁਣੀ ਪਾਇਆ, ਲਾਹੇ ਪਏ ਆ ਹਲੇ।
ਹੂੰ ਹੂੰ ਠੀਕ ਆ ਬਾਈ। ਕਿੰਨਾ ਕੁ ਰਿਕਾਰਡ ਆ ਦੁੱਧ ਦਾ ਬਾਈ?
ਬਾਈ ਪਿਛਲੇ ਸੂਏ ਦਿੱਤਾ ਵਾ ਇਹਦਾ ਸੋਲਾਂ ਸਤਾਰਾਂ ਲੀਟਰ ਦੁੱਧ।
ਹੂੰ ਸੋਲਾਂ ਸਤਾਰਾਂ ਲੀਟਰ ਠੀਕ ਦਿੱਤਾ।
ਹਾਂ, ਦਿੱਤਾ ਵਾ ਬਾਈ। ਆਪ ਐਤਕੀ ਯਾਰ ਬੰਦਾ ਕੋਈ ਇਹਨੇ ਲੈ ਕੇ ਜਾਣੀ ਆ, ਵੀਹ ਮੰਨ ਕੇ ਲੈ ਜੇ, ਵੀਹ ਲੀਟਰ ਦੁੱਧ ਦਊਗੀ।
ਹੂੰ ਹੂੰ
ਗਾਂ ਜਰਵਾਣੀ ਬਹੁਤ ਆ ਬਾਈ, ਹਲੇ ਤਾਂ ਡਰੀ ਜਾਂਦੀ ਆ, ਜਾਂ ਪਸ਼ੂਆਂ ਤੋਂ ਵੀ ਡਰੀ ਜਾਂਦੀ ਆ ਹਲੇ ਤਾਂ, ਜਰਵਾਣੀ ਬਹੁਤ ਆ ਨਾ, ਤੇਰੇ ਸਾਹਮਣੇ ਹੀ ਲਾਹੀ ਆ ਹੁਣ, ਤੈਨੂੰ ਪਤਾ ਹੀ ਆ ਤੈਨੂੰ।
ਸਹੀ ਗੱਲ ਆ ਬਾਈ, ਹੁਣੀ ਆਈ ਆ ਹਨਾ। ਹੂੰ ਪਲੀ ਵੀ ਫੁੱਲ ਆ, ਰਾਜੀ ਫੁੱਲ ਫੁੱਲ, ਕੱਦ ਪੱਧਰ ਪੁੱਧਰ ਫੁੱਲ।
ਨਰੋਈ ਬਹੁਤ ਆ ਬੈੜ। ਜੇ ਬਾਈ ਇਹੋ ਜਿਹੀਆਂ ਬੈੜਾਂ ਨਹੀਂ ਦੁੱਧ ਦੇਣਗੀਆਂ, ਹੋਰ ਕਿਹੋ ਜਿਹੀਆਂ ਦੇਣਗੀਆਂ ਬਾਈ? ਨਾਲੇ ਕਰਾਓ ਸੰਗ ਦਾ ਪਸ਼ੂ ਬਾਈ, ਜਿਹਨੇ ਬੰਦੇ ਨੇ ਘਰੇ ਦੁੱਧ ਪੀਣਾਗਾ, ਉਹਦੀ ਖਾਤਰ ਬੈੜ ਇੱਕ ਸੌ ਇੱਕ ਪਰਸੈਂਟ ਸਹੀ ਆ ਬਾਈ।
ਹੂੰ ਕੱਲੀ ਕੱਚੀ ਕੱਚੀ ਆ। ਹੂੰ ਸਹੀ ਗੱਲ ਆ ਬਾਈ।
ਦੁੱਧ ਦਾ ਪੈਣਾ ਫੈਟ ਮੱਝਾਂ ਵਰਗਾ ਦੁੱਧ ਹੋਊਗਾ ਬਾਈ, ਉਹੋ ਜਿਹੀ ਗੱਲ ਨਹੀਂ ਹੋਊਗੀ ਜਮਾ, ਉਹਦਾ ਗੱਲ ਹੀ ਹੈ ਨਹੀਂ।
ਹੂੰ ਸਹੀ ਗੱਲ ਆ ਬਾਈ। ਜਮਾ ਮੱਝਾਂ ਨਾਲ ਦਾ ਦੁੱਧ ਫੁੱਲ ਫੈਂਟ ਨਾ ਗਰਮੀ ਬੰਨੇ, ਪਲੀ ਵੀ ਬਹੁਤ ਆ ਨਾ।
ਬਾਕੀ ਐਂ ਦੇਖ ਸਮੀ ਵੀ ਵਾਲੀ ਆ ਜੋਗਿੰਦਰ, ਵੇਖ ਇੱਥੋਂ ਦਿਖਾ ਪਿੱਛੋਂ, ਐਂ ਪਈ ਆ ਜਮਾ ਸਦਾਈ ਚ ਪੂਰੀ। ਨਾਲੇ ਐਂ ਹੱਥ ਲਾਉਣ ਨੂੰ ਕੁਛ ਨਹੀਂ ਕਹਿੰਦੀ, ਉਹ ਤਾਂ ਪਸ਼ੂ ਡਰਦੀ ਆ ਮੈਥੋਂ ਥੋੜੀ ਜਿਹੀ, ਬਸ ਇੱਕ ਇੰਨੀ ਗੱਲ ਆ।
ਹੂੰ ਹੂੰ ਸਹੀ ਗੱਲ ਆ ਬਾਈ, ਸਹੀ ਗੱਲ ਆ। ਪਲੀ ਵੀ ਬਹੁਤ ਆ ਯਾਰ ਬੈੜ, ਪਲੀ ਪਲੀ ਵੀ ਬੈੜ ਆ ਬਾਈ, ਤੇ ਫੁੱਲ ਬਰੀਡ ਆ, ਫੈਂਟ ਫੁੱਲ, ਉਹ ਘਰੇ ਰੱਖਣ ਵਾਲੀ ਆ, ਬਾਈ ਦੀ ਗੱਲ ਸਹੀ ਆ।
ਠੰਡੀ ਸੀਲ ਇੰਨੀ ਆ ਨਜਾਇਜ਼। ਹਾਂ, ਇੱਕ ਬਾਕੀ ਐ ਫਿਕਸ ਆਰਡਰ ਆ ਬਾਈ, ਕੋਈ ਟੁੱਟ ਮਾਣੀ ਝੋਲ ਨਹੀਂ ਮਾਰਨੀ, ਕਸੂਰ ਨਹੀਂ ਕਰਨੀ ਹਨਾ ਬਾਈ।
ਹੂੰ ਸਹੀ ਗੱਲ। ਤੇ ਕੀ ਮੁੱਲ ਆ ਜਾਇਜ਼ ਆ?
ਜਾਇਜ਼ ਆ ਲੈਣ ਦੇਣ ਵਾਲੀ ਗੱਲ, ਕੋਈ ਪਝੱਤਰ ਨਹੀਂ, ਕੋਈ ਸੱਤਰ ਨਹੀਂ ਹਨਾ, ਪੈਂਹਠ ਹਜ਼ਾਰ ਦੀ ਵੱਛੀ ਦੇ ਦੂੰਗਾ ਬਾਈ।
ਹੂੰ ਚੱਕ ਬਾਈ, ਜਮੋ ਜਾਇਜ਼ ਮੁੱਲ, ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ।
ਹਾਂ, ਕੋਈ ਉਹ ਤਾਂ ਗੱਲ ਹੀ ਨਹੀਂ ਕਰਨੀ ਬਾਈ ਯਾਰ। ਮੈਂ ਕਿਹਾ ਵੀ ਇਹ 'ਚ ਜਿਹੜੇ ਰੇਟ ਕਰੇ ਆਪਾਂ ਹਨਾ, ਇਹ 'ਚ ਥੋੜਾ ਬਹੁਤ ਹੀ ਘਟਾ ਵਧਾ ਹੋਣਾਗਾ।
ਹੂੰ
ਜੇ ਕੋਈ ਆਖੇ ਵੀ ਪੰਜ ਹਜ਼ਾਰ ਉੱਡ ਜੂਗਾ ਜਾਂ ਦਸ ਉੱਡ ਜੂ, ਉਹ ਨਹੀਂ ਉੱਡਣਾ ਬਾਈ ਇਹ 'ਚ।
ਠੀਕ ਆ, ਉਹ ਨਹੀਂ ਉੱਡਣਾ।
ਹਾਂ, ਬਾਕੀ ਆਏ ਆ ਬੱਸੀਆਂ ਦੀ ਆਪਣੀ ਗਾਰੰਟੀ ਹੋਊਗੀ, ਘਰੇ ਖੜੀਆਂ ਪਾਸ ਕਰਕੇ ਬੰਦਾ ਲੈ ਕੇ ਜਾਵੇ ਆਪਦੀਆਂ ਹਨਾ।
ਠੀਕ ਆ ਬਾਈ। ਹੂੰ
ਜੇ ਕੋਈ ਬੰਦਾ ਆਨਲਾਈਨ ਮੰਗਾਊਗਾ, ਉਹਦੇ ਘਰੇ ਜਾਣ ਤੱਕ ਦੀ ਆਪਣੀ ਗਾਰੰਟੀ ਆ।
ਹੂੰ
ਬੰਦਾ ਜਿਹੜਾ ਬੰਦਾ ਤੋਰਾਂਗੇ, ਉਹ ਅਗਲੇ ਦੇ ਘਰੇ ਜਾ ਕੇ ਗਾਂ ਪਾਸ ਕਰਕੇ ਫੇਰ ਆਊਗਾ।
ਠੀਕ ਆ,
ਜੇ ਕੋਈ ਨੁਕਸ ਹੋਊ, ਬੰਦਾ ਆਪਦੀ ਆਪਣੀ ਗਾਂ ਚੜਾ ਲਊ, ਉਹੋ ਜਿਹੀ ਕੋਈ ਗੱਲ ਨਹੀਂ ਹੋਣੀ ਬਾਈ।
ਬਹੁਤ ਠੀਕ ਆ ਬਾਈ।
ਪਹਿਲਾਂ ਵੀ ਆਨਲਾਈਨ ਪਸ਼ੂ ਭੇਜਦੇ ਆ ਸਾਰੇ, ਉਹਦਾ ਸਹੀ ਹੁੰਦੇ ਆ, ਗਲਤ ਕੋਈ ਨਿਕਲਦਾ ਨਹੀਂ, ਪਰ ਆਪਣੀ ਗਾਰੰਟੀ ਹੁੰਦੀ ਆ ਘਰ ਤੱਕ ਦੀ ਬੰਦੇ ਦੀ।
ਹੂੰ ਘਰ ਦਾ ਕਦੀ। ਠੀਕ ਆ,
ਕਿਉਂ ਕੱਲ੍ਹ ਨੂੰ ਬਾਈ ਦਸ ਦਿਨ ਵਾਲਾ ਆਖੇ ਵੀ ਛੱਡ ਮਾਰਦੇ, ਉਹ ਕਰਦੇ, ਉਹਦੀ ਨਹੀਂ ਕੋਈ ਗਾਰੰਟੀ ਹੁੰਦੀ ਬਾਈ।
ਠੀਕ ਆ ਬਾਈ।
ਹਾਂ ਬਾਈ।
ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ।
ਬਾਕੀ ਆਪਣੇ ਕੋਲ ਇੱਧਰ ਇੱਧਰ ਆਹ ਬੈੜਾਂ ਦਿਖਾ ਦੇ ਮਾੜੇ ਜਿਹੇ, ਇੱਧਰ ਹੋਰ ਵੀ ਬੈੜਾਂ ਖੜੀਆਂ ਗਈਆਂ, ਹਲੇ ਸਾਫ ਸੂਫ ਕਰਨ ਵਾਲੇ ਆ।
ਠੀਕ ਆ। ਉਹ ਕੱਚੀਆਂ ਨੇ ਬੈੜਾਂ ਹਜੇ ਬਾਈ?
ਹਾਂ ਬਾਈ, ਉਹ ਕੱਚੀਆਂ ਤਾਂ ਨਹੀਂ ਦਿਖਾਈ ਨਾ, ਉਹ ਉਧਰ ਬੰਨੀਆਂ ਵੀ ਆਈਆਂ, ਵਾਹਵਾ ਕੱਚੀਆਂ ਆਈਆਂ ਉਹ। ਆਹ ਬੱਛੀਆਂ ਹੁਣ ਤਿਆਰ ਹੀ ਆ, ਚੱਲ ਮੈਂ ਦਿਖਾ ਦਈਏ।
ਠੀਕ ਆ ਬਾਈ।
ਬਾਕੀ ਆਏ ਆਪਣੇ ਕੋਲੇ ਹਰ ਵਕਤ ਸੱਤ ਅੱਠ ਪਸ਼ੂ ਬਾਈ ਖੜੇ ਰਹਿੰਦੇ ਆ ਹਨਾ, ਜਦੋਂ ਮਰਜ਼ੀ ਕਿਹੜਾ ਵੀਰ ਮਰਜ਼ੀ ਆ ਕੇ ਆਪਣੇ ਫਾਰਮ ਤੇ ਕਿਸੇ ਜਿਹੀ ਵੀ ਬ੍ਰੈਡ ਲੈ ਸਕਦਾ, ਕ੍ਰੋਸ ਅੰਗ ਦੀ ਬੈੜ ਲੈ ਸਕਦਾ, ਜਰਸੀ ਲੈ ਸਕਦਾ, ਐਚ ਐਫ ਲੈ ਸਕਦਾ ਹੈਗਾ, ਕਿਹੜੇ ਮਰਜ਼ੀ ਬਰੀਡ ਬੰਦਾ ਆਖੂਗਾ ਉਹ ਬੰਦੇ ਨੂੰ ਇੱਥੇ ਮਿਲੂਗੀ।
ਹੂੰ ਠੀਕ ਆ ਬਾਈ। ਹੂੰ ਠੀਕ ਆ ਬਾਈ। ਹੂੰ
ਐਰ ਸੈਰ ਹੋਰ ਐਰਾ ਵਗੈਰਾ ਜਿਹਨੇ ਬਰੀਡਾਂ, ਗਰਲੈਂਡੋ ਹੋ ਗਈ, ਸਾਰਾ ਕੁਝ ਬਾਈ ਇੱਥੇ ਮਿਲਦਾ ਆਪਣੇ ਫਾਰਮ ਤੇ ਬਰੀਡਾਂ।
ਹੂੰ ਠੀਕ ਆ, ਬਹੁਤ ਠੀਕ ਆ ਬਾਈ, ਧੰਨਵਾਦ।
ਹਾਂ, ਬਾਕੀ ਆਏ ਆ ਬਰੀਡਾਂ ਦਾ ਮੁੱਲ ਆ ਬਾਈ, ਜਿਹੇ ਜੀ ਬਰੀਡ ਹੋਊ ਉਹੋ ਜਿਹਾ ਮੁੱਲ ਹੋਊਗਾ ਬੈੜ ਮੁਤਾਬਕ।
ਹੂੰ ਉਹੇ ਜਿਹਾ ਮੁੱਲ ਹਨਾ।
ਹਾਂ ਹਾਂ ਬਾਈ।
ਠੀਕ ਆ ਬਾਈ।